ਕਦੀ ਵਾਲਾ।
ਹਾਂ, ਇੱਕ ਮਿੰਟ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਆਨੰਦ ਬਜਾਜ ਜੀ।
ਭਾਜੀ, ਕੀ ਘਟਨਾ ਹੋਈ ਹੈ ਇੱਥੇ ਜੀ ਤੁਹਾਡੇ ਇੱਥੇ?
ਭਾਜੀ ਬਸ ਔਰਤਾਂ ਦਸ ਪੰਦਰਾਂ ਦੇ ਕਰੀਬ ਹੋਣੀਆਂ ਜੀ, ਤੇ ਉਹ ਦੁਕਾਨ ਦੇ ਅੰਦਰ ਦਾਖਲ ਹੋ ਗਈਆਂ ਜੀ। ਬਾਕੀਆਂ ਨੇ ਘੇਰਾ ਪਾ ਲਿਆ ਸੀ ਵੀ ਅੰਦਰ ਪਤਾ ਨਾ ਲੱਗੇ ਕੌਣ ਗਿਆ ਹੈ। ਤੇ ਅੰਦਰ ਉਹਨਾਂ ਨੇ ਸਮਾਨ ਫਰੋਲਣਾ ਸ਼ੁਰੂ ਕੀਤਾ। ਫਿਰ ਉਹਨੇ ਜਿਹੜੀ ਮਹਿੰਗੀ ਆਈਟਮ ਲੱਗੀ, ਦੇਸੀ ਘਿਓ ਸੀਗਾ ਉਹਦੇ ਵਿੱਚ ਵੇਰਕਾ ਕੰਪਨੀ ਦਾ, ਉਹਲੇ ਕੱਲ੍ਹ ਹੀ ਮਾਲ ਉਤਰਿਆ ਸੀਗਾ ਸਵੇਰੇ,
ਜੀ।
ਅੱਛਾ,
ਤੇ ਉਹਨਾਂ ਨੇ ਉਹੀ ਚੱਕਿਆ ਜੀ, ਚਾਰ ਪੇਟੀਆਂ ਚੱਕ ਲਈਆਂ ਸੀਗੀਆਂ। ਤੇ ਸਮਾਨ ਮੌਕੇ ਤੇ ਅਸੀਂ ਪਹੁੰਚ ਗਏ ਸੀਗੇ।
ਤੇ ਸਮਾਨ ਬਚਾ ਲਿਆ ਜੀ ਤੁਸੀਂ?
ਸਾਨੂੰ ਆਹ ਸਾਹਮਣੇ ਘਰ ਦੇ ਵਿੱਚ ਇੱਕ ਪੇਂਟਰ ਕੰਮ ਕਰਦਾ ਜੀ, ਉਹਨੇ ਸਾਨੂੰ ਇਸ਼ਾਰਾ ਕੀਤਾ ਵੀ ਕਹਿੰਦੇ ਵੀ ਸਮਾਨ ਚੱਕ ਰਹੀਆਂ ਪਿੱਛੋਂ ਦੀ, ਫਟਾਫਟ ਭੱਜ ਕੇ ਆਏ ਦੋ ਜਣੇ।
ਹੂੰ। ਤੁਸੀਂ ਆਪਣੀ ਦੂਜੀ ਦੁਕਾਨ ਤੇ ਸੀ? ਫਰੰਟ ਵਾਲੀ?
ਹਾਂਜੀ, ਮੈਂ ਆਪਣੀ ਮੇਨ ਦੁਕਾਨ ਤੇ ਸੀਗਾ ਜੀ।
ਇਹ ਸਰ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਦੁਪਹਿਰੇ ਢਾਈ ਔਰ ਪੌਣੇ ਤਿੰਨ ਦੇ ਵਿੱਚ ਵਿੱਚ ਦੀ ਹੈ ਜੀ।
ਠੀਕ ਹੈ, ਤੇ ਜਿਵੇਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਦੇਖੋ ਜੀ, ਹੁਣ ਜੋ ਹਾਲਾਤ ਹੋ ਗਏ ਆ, ਹਰ ਰੋਜ਼ ਆਪਾਂ ਅੱਗੇ ਲੋਕਾਂ ਨਾਲ ਟੀ ਵੀ ਤੇ ਸੁਣਦੇ ਹੁੰਦੇ ਸੀਗੇ, ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਸੁਣਦੇ ਸੀਗੇ, ਲੇਕਿਨ ਜਦ ਹੁਣ ਆਪਣੇ ਨਾਲ ਵਾਪਰੀ ਹੈ ਜੀ, ਤਾਂ ਹੁਣ ਇੱਕ ਘੰਟਾ ਤਾਂ ਸਾਨੂੰ ਡਰ ਪੂਰਾ ਰਿਹਾ ਜੀ।
ਡਰ ਬਣਦਾ।
ਇੱਕ ਘੰਟਾ ਉਹਨਾਂ ਦੇ ਕੋਲ ਜਾਣ ਨੂੰ ਵੀ ਡਰ ਲੱਗਦਾ ਸੀਗਾ ਵੀ ਉਹਨੂੰ ਪੁੱਛੀਏ ਕਿੱਦਾਂ, ਹੋ ਸਕਦਾ ਵੀ ਉਹਨਾਂ ਦੇ ਕੋਲ ਕੋਈ ਹਥਿਆਰ ਵੀ ਹੋ ਸਕਦਾ ਸੀਗਾ।
ਚਲੋ ਪ- ਇਹ ਤਾਂ ਸਮਾਨ ਤਾਂ ਬਚ ਗਿਆ, ਪਰ ਹੋਰ ਖਰਚਾ ਕਿੰਨਾ ਵੱਧ ਗਿਆ?
ਉਹ ਤਾਂ ਵਧਣਾ ਹੀ ਹੈ ਜੀ। ਹੁਣ ਦੇਖੋ, ਸੇਫਟੀ ਪ੍ਰੀਕਾਸ਼ਨ ਤਾਂ ਰੱਖਣੀਆਂ ਪੈਣੀਆਂ ਜੀ। ਹੁਣ ਇੱਕ ਗੇਟ ਨਵਾਂ ਲਵਾਉਣਾ ਪੈਣਾ ਜੀ, ਹਰ ਵੇਲੇ ਜਿਹੜਾ ਬੰਦ ਰਹੇ ਉਹ, ਕੋਈ ਸ਼ਟਰ ਨੂੰ ਹਰ ਵੇਲੇ ਲਾਉਣਾ ਪੋਸੀਬਲ ਨਹੀਂ, ਕੋਈ ਦਿਹਾੜੀ 'ਚ ਪੰਜਾਹ ਵਾਰ ਜਾਂ ਸੌ ਵਾਰ ਜਾਣਾ ਪੈਂਦਾ ਪਿੱਛੇ।
ਗੇਟ ਗੂਟ ਨਵਾਂ ਲਵਾਉਂਗੇ? ਜੀ। ਠੀਕ।
ਠੀਕ ਹੈ ਜੀ।